ਦੋਸਤੋ ਇਸ ਵਕਤ ਅਸੀਂ ਸਤਲੁਜ ਦਰਿਆ ਸਿੱਧਵਾਂ ਬੇਟ ਔਰ ਦਾਖਾ ਹਲਕਾ ਦਾ ਪਿੰਡ ਹੈਗਾ ਵਾ ਅਕੂਵਾਲ ਇਸ ਪਿੰਡ ਵਿੱਚ ਜੋ ਕੰਪਲੇਂਟ ਆ ਜੋ ਲੋਕ ਕਚੈਰੀ ਲੱਗੀ ਦਿਲ ਸਾਈਡ ਤੇ ਜਰਾ ਕਰੀ ਤੁਸੀਂ ਦਿਖਾ ਦਿਓ ਸਾਰੇ ਲਾਗੇ ਲਾਗੇ ਸ਼ਾਇਦ ਇੱਕ ਦੋ ਤਿੰਨ ਪਿੰਡਾਂ ਦੇ ਲੋਕੀ ਨੌਜਵਾਨ ਬਜ਼ੁਰਗ ਪਤਵੰਤੇ ਸੱਜਣ ਮੀਡੀਆ ਮੇਰੀਆਂ ਸਤਕਾਰਯੋਗ ਬੀਬੀਆਂ ਪੈਣਾ ਪਿੱਛੇ ਬੈਠੀਆਂ ਉਧਰ ਨੂੰ ਘੁਮਾ ਦਿਓ ਕਰੀ ਤੇਜ਼ੀ ਨਾਲ ਤੇਜ਼ੀ ਨਾਲ ਜਰਾ ਅੱਜ ਅਸੀਂ ਇਹਨਾਂ ਦੀ ਜਿਹੜੀ ਸਮੱਸਿਆ ਆ ਰਹੀ ਇਸ ਇਲਾਕੇ ਦੇ ਵਿੱਚ ਕਿ ਕਿਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਅੱਜ ਵੀ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ ਸਿਆਸੀ ਲੋਕਾਂ ਦੀ ਸ਼ੈ ਤੇ ਹੋ ਰਹੀ ਆ ਮੈਨੂੰ ਇੱਥੋਂ ਦੇ ਪਤਵੰਤੇ ਸੱਜਣਾਂ ਨੇ ਜਦੋਂ ਅਪਰੋਚ ਕੀਤਾ ਤਾਂ ਇਹਨਾਂ ਵੱਲੋਂ ਸਾਰੀ ਜਾਣਕਾਰੀ ਇਹ ਪ੍ਰਾਪਤ ਹੋਈ ਉਹਨਾਂ ਕਾਫੀ ਦੇਰ ਦਾ ਇੱਥੇ ਬੈਠਾ ਇਹਨਾਂ ਨਾਲ ਗੱਲਬਾਤ ਕਰ ਰਿਹਾ ਸੀਗਾ ਇਹ ਕਹਿੰਦੇ ਨੇ ਕਿ ਇੱਥੇ ਦਰਿਆ ਦੇ ਅੰਦਰਲੇ ਪਾਸੇ ਇੱਕ ਅਕੂਵਾਲ ਪਿੰਡ ਦੀ ਖੱਡ ਹੈਗੀ ਆ ਜਿਹੜੀ ਕਿ ਮਨਜ਼ੂਰਸ਼ੁਦਾ ਵਾ ਪਰ ਹਰ ਮਨਜ਼ੂਰਸ਼ੁਦਾ ਖੱਡ ਦੀ ਵੀ ਕੰਡੀਸ਼ਨਸ ਹੁੰਦੀਆਂ ਕਿ ਤੁਸੀਂ ਕਿੰਨਾ ਡੈਪਥ ਤੱਕ ਜਾ ਸਕਦੇ ਹੋ ਮਾਈਨਿੰਗ ਕਰ ਸਕਦੇ ਕਿਹੜੀ ਮਸ਼ੀਨਰੀ ਤੁਸੀਂ ਯੂਜ਼ ਕਰ ਸਕਦੇ ਹੋ ਤੇ ਜੇ ਮੈਂ ਅਕੂਵਾਲ ਦੀ ਗੱਲ ਕਰਾਂ ਤੇ ਉਹ ਜਿਹੜੀ ਮਾਈਨਿੰਗ ਆ ਔਰ ਨਾਲ ਜਲੰਧਰ ਦੀ ਖੱਡ ਹੈਗੀ ਉਸ ਪਿੰਡ ਦਾ ਨਾਮ ਕੀ ਦੱਸਿਆ ਤੁਸੀਂ ਵੇਰਾ ਪਿੰਡ ਹੈਗਾ ਇੱਕ ਉਹ ਵੈਸੇ ਜਲੰਧਰ ਜ਼ਿਲ੍ਹੇ ਦੀ ਆ ਦੈਟ ਸ਼ੁਡ ਬੀ ਆਪਰੇਟਿੰਗ ਫਰਮ ਦੈਟ ਸਾਈਡ ਪਰ ਉਹ ਵੀ ਮਾਲਵੇ ਵਾਲੇ ਪਾਸੇ ਦਾਖੇ ਹਲਕੇ ਵਾਲੇ ਪਾਸੇ ਸਿੱਧਮਾ ਬੇਟ ਵਾਲੇ ਪਾਸੇ ਉਹ ਸਾਰਾ ਆਪਰੇਟ ਹੋ ਰਿਹਾ ਵਾ ਔਰ ਮੈਂ ਜਿੱਦਾਂ ਕਿਹਾ ਕਿ ਜਦੋਂ ਵੀ ਕੋਈ ਖੱਡ ਅਲੋਕੇਟ ਹੁੰਦੀ ਆ ਉਹਦੀ ਨਿਲਾਮੀ ਹੁੰਦੀ ਆ ਅਲੋਕੇਸ਼ਨ ਹੁੰਦੀ ਆ ਉਹਦੀਆਂ ਪੂਰੀਆਂ ਕੰਡੀਸ਼ਨਸ ਹੁੰਦੀਆਂ ਟੂ ਸੇਵ ਦੀ ਇਕੋਲੋਜੀ ਵਾਤਾਵਰਨ ਨੂੰ ਅੱਛਾ ਰੱਖਣ ਵਾਸਤੇ ਕਿ ਖਰਾਬੀ ਨਾ ਹੋਵੇ ਦਰਿਆਵਾਂ ਦੇ ਵਿੱਚ ਜਿਹੜਾ ਹੈਗਾ ਉਹ ਇੰਨਾ ਕਿ ਨਾ ਪੁੱਟ ਦੇਣ ਕਿ ਦਰਿਆ ਦਾ ਕੋਰਸ ਹੀ ਚੇਂਜ ਹੋ ਜਾਵੇ ਪਾਣੀ ਦਾ ਉਹ ਡਿਸਟਰੋਏ ਕਰਨ ਲੱਗ ਜਾਵੇ ਖੇਤਾਂ ਨੂੰ ਫਸਲਾਂ ਨੂੰ ਬੰਨਾਂ ਨੂੰ ਉਹਨੂੰ ਸਾਰੇ ਨੂੰ ਔਰ ਕਿਹੜੀ ਮਸ਼ੀਨਰੀ ਮੋਸਟਲੀ ਮਾਈਨਿੰਗ ਜਿਹੜੀ ਹੁੰਦੀ ਹੈ ਉਹ ਬਾਏ ਹੈਂਡ ਹੁੰਦੀ ਹੈ ਨਾਰਮਲ ਕੋਸਟ ਵਿੱਚ ਪਰ ਕਈ ਕਿ ਜਗ੍ਹਾ ਦੇ ਉੱਤੇ ਜਿਹੜੀਆਂ ਉਹਦੇ ਚ ਹੁੰਦਾ ਕਿ ਸਮ ਮਸ਼ੀਨਰੀ ਇਜ਼ ਅਲਾਉਡ ਔਰ ਇਹ ਵੀ ਸ਼ਰਤ ਹੁੰਦੀ ਕਿ ਜਦੋਂ ਬਾਰਿਸ਼ ਦਾ ਮੌਸਮ ਹੈ ਮੌਨਸੂਨਸ ਦੇ ਵਿੱਚ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਮਾਈਨਿੰਗ ਉਹ ਪ੍ਰੋਹਿਬਿਟਿਡ ਹੁੰਦੀ ਆ ਬੰਦ ਕਰ ਦਿੰਦੇ ਕਿ ਇੰਨੇ ਮਹੀਨੇ ਬਰਸਾਤ ਦੇ ਮੌਸਮ ਤੱਕ ਤੁਸੀਂ ਕੋਈ ਮਾਈਨਿੰਗ ਜਾਇਜ਼ ਵੀ ਨਹੀਂ ਕਰ ਸਕਦੇ ਪਰ ਹੋ ਕੀ ਰਿਹਾ ਹੈ ਬਿਲਕੁਲ ਟੋਟਲੀ ਉਲਟ ਚੱਲ ਰਿਹਾ ਸਾਰਾ ਪੰਜਾਬ ਦੇ ਵਿੱਚ ਕੰਮ ਔਰ ਇਹ ਜਿਹੜਾ ਅਕੂਵਾਲ ਦੀ ਖੱਡ ਹੈਗੀ ਆ ਜਾਂ ਵੇਰਾਪਿੰਡ ਦੀ ਜਲੰਧਰ ਦੀ ਖੱਡ ਹੈਗੀ ਆ ਆਈ ਐਮ ਟੋਲਡ ਮੈਂ ਗਿਆ ਨਹੀਂਗਾ ਅੰਦਰਲੇ ਪਾਸੇ ਪਰ ਸਾਰੇ ਪਤਵੰਤੇ ਪਿੰਡ ਵਾਲੇ ਖੜੇ ਨੇ ਇਹਨਾਂ ਦਾ ਕਹਿਣਾ ਵਾ ਕਿ ਇਹ 50 50 ਫੁੱਟ 60 60 ਫੁੱਟ ਦਰਿਆ ਜਿਹੜਾ ਉਹ ਡੂੰਘਾ ਪਟਿਆ ਗਿਆ ਜਿੱਦਾਂ ਆਨੰਦਪੁਰ ਸਾਹਿਬ ਦੇ ਮੈਂ ਕਈ ਵਾਰੀ ਟਵੀਟ ਕੀਤਾ ਭਲਾਨ ਪਿੰਡ ਹੈਗਾ ਅ ਤਰਫ ਮਜ਼ਾਰੀ ਮਜਾਰੀਆ ਸ਼ਾਇਦ ਉੱਥੇ ਡੀਸੈਲਟਿੰਗ ਦੇ ਨਾਮ ਦੇ ਉੱਤੇ ਦਰਿਆ ਜਿਹੜਾ ਉਹ ਬੇਤਹਾਸ਼ਾ ਥੱਲੇ ਤੇ ਖੱਡ ਹੋ ਗਿਆ ਔਰ ਉੱਥੇ ਵੀ ਮਨਿਸਟਰ ਦੀ ਕੰਸਟਿਟੂਐਂਸੀ ਆ ਇੱਥੇ ਜਿਹੜਾ ਐਮ.ਐਲ.ਏ ਦਾ ਰੌਲਾ ਪਾ ਰਹੇ ਨੇ ਲੋਕੀ ਉਹ ਕਹਿੰਦੇ ਨੇ ਕਿ ਸਰਬਜੀਤ ਕੋਰਮਾਨੂ ਕੇ ਉਹਦਾ ਰੋਲ ਹੈ ਇਹਦੇ ਵਿੱਚ ਔਰ ਮੈਂ ਉਹਨੂੰ ਐਸਟੈਬਲਿਸ਼ ਕਰ ਦਿੰਦਾ ਕਿਸ ਤਰ੍ਹਾਂ ਨਜ਼ਰ ਆ ਰਿਹਾ ਇੱਕ ਤਾਂ ਇੱਥੇ ਇੱਕ ਐਸ.ਐਚ.ਓ ਸਸਪੈਂਡ ਹੋਇਆ ਪਿਛਲੇ ਦਿਨੀਂ ਚ ਕਿ ਉਹ ਉਸ ਖੱਡ ਵਿੱਚੋਂ ਜਿਹੜੀ ਚੋਰੀ ਚਾਰੀ ਕਰ ਰਹੀ ਸੀ ਗੈਰਕਾਨੂੰਨੀ ਪ੍ਰੋਬੇਬਲੀ ਉਹਨੇ ਉਹ ਜਿਹੜੀ ਸੀਗੀ ਉਹ ਅਲਾਉ ਕੀਤੀ ਜਾਂ ਉਹਨਾਂ ਨੂੰ ਫੜ ਕੇ ਛੱਡ ਦਿੱਤਾ ਬੰਦਿਆਂ ਨੂੰ ਉਹਨੂੰ ਜਦੋਂ ਗਵਰਨਮੈਂਟ ਨੇ ਦੇਖਿਆ ਕਿ ਇਹਦਾ ਰੋਲ ਗਲਤ ਹੈਗਾ ਉਹਨੂੰ ਉਹਨਾਂ ਨੇ ਸਸਪੈਂਡ ਕਰਤਾ ਹੁਣ ਮਾਨੋਕੇ ਕਹਿੰਦੇ ਨੇ ਆਈ ਐਮ ਟੋਲਡ ਅਗੇਨ ਸਬਜੈਕਟ ਟੂ ਕਰੈਕਸ਼ਨ ਜਿਹੜਾ ਠੀਕ ਹੀ ਹੋਊਗਾ ਉਹ ਕਹਿੰਦੇ ਕਿ ਐਸੀ ਦਲਜੀਤ ਸਿੰਘ ਗਿੱਲ ਜਿਹੜਾ ਸਸਪੈਂਡਡ ਐਸ ਐਚਓ ਆ ਥੋੜੇ ਦਿਨ ਪਹਿਲਾਂ ਸਸਪੈਂਡ ਕੀਤਾ ਆ ਬੀਬੀ ਮਾਨੋਕੇ ਜਿਹੜੀ ਹੈਗੀ ਆ ਉਹ ਉਹਦੇ ਘਰ ਦੇ ਵਿੱਚ ਟੈਨੈਂਟ ਆ ਜਗਰਾਉਂ ਦੇ ਵਿੱਚ ਔਰ ਕਿਉਂਕਿ ਹੁਣ ਰਾਲੀ ਜੀ ਨਾ ਖੇਡ ਕੇ ਇੱਕ ਜਿਹੜਾ ਥਾਣੇਦਾਰ ਤੇ ਇਲਜ਼ਾਮ ਲੱਗ ਰਿਹਾ ਕਿ ਗੈਰਕਾਨੂੰਨੀ ਮਾਈਨਿੰਗ ਨੂੰ ਸ਼ਹਿਦ ਦਿੰਦੇ ਨੇ ਉਹਨਾਂ ਦੇ ਘਰ ਵਿੱਚ ਆਪਾਂ ਕਿਰਾਏ ਤੇ ਰਹਿ ਰਹੇ ਹੈਗੇ ਆ ਔਰ ਪਹਿਲਾਂ ਥੋੜੀ ਦੇਰ ਪਹਿਲਾਂ ਜਦੋਂ ਐਨਆਰਆਈ ਦੀ ਜਗਰਾਉਂ ਦੀ ਕੋਠੀ ਦਾ ਮਸਲਾ ਉੱਠਿਆ ਸੀਗਾ ਤਾਂ ਉਹਦੇ ਜਰੋੜਾ ਪੈ ਰਿਆ ਸੀਗਾ ਜੀ ਕਿ ਐਨਆਰਆਈ ਦੀ ਕੋਠੀ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਚਲੋ ਉਹ ਕੋਠੀ ਵਾਹਿਗੁਰੂ ਦੀ ਕਿਰਪਾ ਨਾਲ ਲੋਕਾਂ ਦੇ ਪ੍ਰੈਸ਼ਰ ਦੇ ਨਾਲ ਮੀਡੀਆ ਦੀ ਪ੍ਰੈਸ਼ਰ ਦੇ ਨਾਲ ਐਕਸਪੋਜ਼ ਨਾਲ ਉਹ ਛੱਡ ਗਈ ਕੋਠੀ ਪਰ ਉਹਨੇ ਉਸ ਵੇਲੇ ਕਿਹਾ ਕਿ ਮੈਂ ਤਾਂ ਬਹੁਤ ਗਰੀਬ ਆਂ ਦੇਖੋ ਜੇ ਅਸੀਂ ਕਿੱਥੇ ਤਾਂ ਰਹਿਣਾ ਹੈਗਾ ਨਾ ਜੀ ਅਸੀਂ ਚਾਰ ਪੰਜ ਪਰਿਵਾਰ ਦੇ ਮੈਂਬਰ ਸਾਡੇ ਕੋ ਤਾਂ ਨਾ ਕੋਈ ਸਾਧਨ ਨਾ ਕੋ ਪਰ ਹੁਣ ਮੈਨੂੰ ਪਤਾ ਲੱਗਿਆ ਅੱਜ ਇੱਥੇ ਪਿੰਡਾਂ ਚ ਲੋਕਾਂ ਨੇ ਦੱਸਿਆ ਕਿ ਜਗਰਾਉਂ ਸ਼ਹਿਰ ਵਿੱਚ ਜਿਹੜ ਕਾਫੀ ਵੱਡਾ ਮਹਿੰਗਾ ਮਤਲਬ 50-60 ਲੱਖ ਦਾ ਤਾਂ ਪਲਾਟ ਹੀ ਹੈਗਾ ਤੇ ਕੁਝ 1-2 ਕਰੋੜ ਰੁਪਇਆ ਉੱਤੇ ਲੱਗ ਕੇ ਕਾਫੀ ਵੱਡਾ ਮਹਿਲ ਉਸਾਰਿਆ ਜਾ ਰਿਹਾ ਹੁਣ ਇਹ ਨਹੀਂ ਛੇਤੀ ਦਾ ਪੈਸੇ ਕਮਾਈ ਹੋ ਨਹੀਂ ਸਕਦੀ ਨਾਰਮਲ ਕੋਰਸ ਵਿੱਚ ਆ ਜਿਹੜੇ ਇੱਥੇ ਬੈਠੇ ਨੇ ਸਾਰੇ ਜਨਤਾ ਇਹ ਕਈ-ਕਈ ਸਾਲਾਂ ਤੋਂ ਵਿਚਾਰੇ ਮਿਹਨਤ ਕਰਦੇ ਇਹਨਾਂ ਕੋ ਤਾਂ ਮਿਲਨ ਲੱਗਾ ਇੱਕ ਕਮਰਾ ਵੀ ਪਾਉਣਾ ਔਖਾ ਕਿਸੇ ਤਰ੍ਹਾਂ ਦਾ ਵੀ ਪਰ ਉਹ ਜਿਹੜੇ ਐਮ.ਐਲ.ਏ ਬਣ ਜਾਂਦੇ ਨੇ ਜਿਹੜੇ ਤੁਰੰਤ ਕੱਲ੍ਹ ਤੱਕ ਕਹਿੰਦੇ ਸੀ ਅਸੀਂ ਬਹੁਤ ਗਰੀਬ ਆ ਸਾਡੇ ਕੋ ਕੋ ਬ੍ਰੈਂਡ ਆਸਤੇ ਕਰਾਏ ਦੇਣ ਆਸਤੇ ਵੀ ਪੈਸੇ ਨਹੀਂਗੇ ਤੇ ਅੱਜ ਉਹ ਤੁਰੰਤ ਪਲਾਟ ਵੀ ਮਿਲ ਜਾਂਦਾ ਤੇ ਕਈ ਕਰੋੜਾਂ ਰੁਪਏ ਦੇ ਉੱਥੇ ਜਾਇਦਾਦ ਤੇ ਕੋਠੀ ਬਣਨ ਲੱਗ ਜਾਂਦੀ ਇਹ ਇਸਟੈਬਲਿਸ਼ ਹੋ ਰਿਹਾ ਵਾ ਕਿ ਇੱਥੇ ਕੁਝ ਕਪਲਾਤ ਚੱਲ ਰਿਹਾ ਹੁਣ ਅਗਲੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਉਹ ਰਿਗਾਰਡਿੰਗ ਮਾਈਨਿੰਗ ਸਰਕਾਰ ਬਣਨ ਤੋਂ ਪਹਿਲਾਂ ਇਹ ਰੌਲਾ ਪਾਇਆ ਸੀ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਨੇ ਖਾਸ ਤੌਰ ਤੇ ਕਿ ਪੰਜਾਬ ਮੇਂ ਗੈਰ ਕਾਨੂੰਨੀ ਮਾਈਨਿੰਗ ਬਹੁਤ ਹੋ ਰਹੀ ਹੈ ਹੋ ਰਹੀ ਸੀਗੀ ਕਾਫੀ ਅਰਸੇ ਤੋਂ ਚੱਲ ਰਹੀ ਆ ਮੈਂ ਕਹਿ ਰਿਹਾ ਤੁਹਾਨੂੰ ਮਗਧੀਆਂ ਸਰਕਾਰਾਂ ਨੇ ਗਲਤ ਕੰਮ ਕੀਤਾ 100% ਕੀਤਾ ਪਰ ਇਹ ਕਹਿੰਦਾ ਸੀਗਾ ਜੀ ਕਿ ਮੇਰੇ ਹਿਸਾਬ ਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਅਗਰ ਰੋਕੀ ਜਾਵੇ ਤਾਂ 20000 ਕਰੋੜ ਰੁਪਏ ਅਸੀਂ ਪੰਜਾਬ ਦੇ ਖਜ਼ਾਨੇ ਵਿੱਚ ਪਾ ਸਕਦਾ ਇਹ ਉਦੋਂ ਜਵਾਬ ਦਿੱਤਾ ਜਦੋਂ ਗਰੰਟੀਆਂ ਦੀ ਗੱਲ ਚੱਲ ਰਹੀ ਸੀ ਕਿ ਮੁਫਤ ਐ ਕਰਾਂਗੇ ਮੁਫਤ 1000 ਰੁਪਏ ਔਰਤਾਂ ਨੂੰ ਦੇਾਂਗੇ ਤਾਂ ਇਦਾਂ ਦੇ ਮੀਡੀਆ ਪਰਸਨ ਨੇ ਪੁੱਛਿਆ ਕਿ ਤੁਸੀਂ ਮੁਫਤ ਕਹਿ ਰਹੇ ਹੋ ਤੁਸੀਂ ਪੈਸੇ ਕਿੱਥੋਂ ਲੈ ਕੇ ਆਉਂਗੇ ਉਹਨੇ ਕਿਹਾ ਜੀ 20000 ਕਰੋੜ ਰੁਪਏ ਦੀ ਗੈਰ ਕਾਨੂੰਨੀ ਮਾਈਨਿੰਗ ਚੋਰੀ ਹੁੰਦਾ ਰਿੱਟਾ ਪੱਟਰੀ ਪੰਜਾਬ ਦੇ ਵਿੱਚੋਂ ਉਹ ਮੈਂ ਰੋਕੂੰਗਾ ਉਹ 20000 ਜਿਹੜਾ ਇਸ ਵਕਤ ਕੀ ਹੋ ਰਿਹਾ ਕਿ ਪੰਜਾਬ ਦੀ ਨਾਰਮਲ ਇੱਕ ਸਾਲ ਦੀ ਆਮਦਨ ਜਿਹੜੀ ਹੈਗੀ ਆ ਲੈਜਿਟਿਮੇਟ ਮਾਈਨਿੰਗ ਚੋਂ ਮਾਈਨਿੰਗ ਦੇ ਧੰਦੇ ਚੋਂ ਪੰਜਾਬ ਸਾਰੇ ਦੀ ਗੱਲ ਕਰ ਰਿਹਾ ਇਹ ਨਾਰਮਲ ਕੋਸ ਵਿੱਚ 200 ਕਰੋੜ ਰੁਪਏ ਦੀ ਆਮਦਨ ਚੱਲ ਰਹੀ ਹੈ ਕਾਫੀ ਅਰਸੇ ਤੋਂ ਇਹਨਾਂ ਦੇ ਇਹਨਾਂ ਦੇ 2 ਸਾਲ ਵਿੱਚ ਵੀ 200 ਕਰੋੜ ਦੇ ਲਾਗੇ ਬੰਨੇ ਸਾਲਾਨਾ ਆਮਦਨ ਹੋਈ ਹੈ ਪਰ ਕੇਜਰੀਵਾਲ ਕਹਿੰਦਾ ਸੀ ਨਹੀਂ ਜੀ 20000 ਕਰੋੜ ਰੁਪਏ ਦੀ ਆਮਦਨ ਹੋਊਗੀ ਇਹਦਾ ਮਤਲਬ 19800 ਕਰੋੜ ਰੁਪਏ ਦੀ ਚੋਰੀ ਹੋ ਰਹੀ ਸੀ ਨਾ ਤਾਂ ਯੋ ਕੇਜਰੀਵਾਲ ਨੇ ਕਿਹਾ ਕਿ 20000 ਕਰੋੜ ਰੁਪਏ ਵਾਪਸ ਪਾਉਂਗਾ ਮੈਂ ਖਜ਼ਾਨੇ ਦੇ ਵਿੱਚ ਤੇ ਪਰ 2 ਸਾਲਾਂ ਵਿੱਚ ਤਾਂ ਉੱਥੇ 200 ਕਰੋੜ ਰੁਪਏ ਤੇ ਟਿੱਕੀ ਐ ਤੇ ਉਹ 20000 ਕਰੋੜ ਰੁਪਏ ਦੀ ਚੋਰੀ ਕਿੱਥੇ ਆ ਫਿਰ ਉਹ ਇਦਾਂ ਹੀ ਹੋ ਰਹੀ ਆ ਅਕੂਵਾਲ ਤੇ ਵੇਹਰਾ ਪਿੰਡ ਵਿੱਚ ਤੇ ਕਾ ਖੱਡ ਕਿਹੜੀ ਚੱਲ ਰਹੀ ਆ ਪਰਚੀ ਕੰਨੀਆਂ ਪਿੰਡ ਆ 10 ਕਿਲੋਮੀਟਰ ਦੂਰ ਪਰਚੀ ਜਲੰਧਰ ਦੀ ਖੱਡ ਦੀ ਆ ਤੇ ਚੱਲ ਰਹੀ ਖੱਡ ਪਰਲੇ ਪਾਸੇ ਹੈਗੀ ਆ ਔਰ ਜਦੋਂ ਇਹ ਰੋਕਦੇ ਨੇ ਟਿਪਰਾਣੇ ਨੂੰ ਪੁੱਛਦੇ ਨੇ ਕਿ ਦਿਖਾਓ ਪਰਚੀ ਹੈ ਤੁਹਾਡੇ ਕੋਲ ਕੋਈ ਤੁਸੀਂ ਲੈ ਕੇ ਆਣੇ ਔਰ ਉਹ ਇਹਨਾਂ ਦੇ ਗੱਲ ਪੈਂਦੇ ਨੇ ਬਿਕੋਜ਼ ਇਹ ਇੱਕ ਆਰਗੇਨਾਈਜ਼ਡ ਮਾਫੀਆ ਹੈ ਦੇ ਪਿੱਛੇ ਜਿਨ੍ਹਾਂ ਲੋਕਾਂ ਨੇ ਇੱਕ ਇੱਕ ਟਿੱਪਰ ਫਰਜ਼ ਕਰੋ ਨਜਾਇਜ਼ ਚੱਕ ਕੇ 25-25000 ਰੁਪਏ ਦਾ ਵੇਚਣਾ ਤੇ ਕਈ ਕਈ ਦਰਜਨਾ ਤੇ ਸੈਂਕੜੇ ਟਿੱਪਰ ਨਿਕਲਦੇ ਨੇ دریاਵਾਂ ਚੋਂ ਰਾਤਾਂ ਨੂੰ ਉਹ ਤਾਂ ਬਹੁਤ ਵੱਡੀ ਕਮਾਈ ਹੈ ਉਹ ਤਾਂ ਦੇ ਕੈਨ ਪੇ ਐਨੀਬਾਡੀ ਦੇ ਕੈਨ ਗੈਟ ਐਨੀਥਿੰਗ ਡਨ ਫ্রম ਐਨੀਬਾਡੀ ਐਟ ਐਟ ਐਨੀ ਮੂਮੈਂਟ ਉਹੀ ਇਹਨਾਂ ਦੇ ਨਾਲ ਪਿੰਡਵਾਨਾ ਨਾ ਹੋ ਰਿਹਾ ਵਾ ਸੋ ਮੇਰਾ ਇਹ ਮੰਨਣਾ ਔਰ ਇੱਕ ਅਗਲੀ ਗੱਲ ਕਹਿ ਕੇ ਫਿਰ ਮੈਂ ਥੋੜਾ ਇੱਥੋਂ ਪੁੱਛਣਾ ਲੋਕਾਂ ਨੂੰ ਤੁਹਾਡੇ ਸਾਹਮਣੇ ਲਿਆਉਣਾ ਕਿ ਹੋ ਕੀ ਰਿਹਾ ਇੱਥੇ ਜਿਹੜ ਸਰਕਾਰ ਨੇ ਰੇਟ ਤੈਅ ਕੀਤਾ ਹੋਇਆ ਪ੍ਰਤੀ ਫੁੱਟ ਰੇਤਾ ਦਾ ਫੋਰ ਕੰਸਟਰਕਸ਼ਨ ਪਰਪਸਸ ਫੋਰ ਅਦਰ ਯੂਟਿਲਿਟੀ ਇਨ ਪੰਜਾਬ ਉਹ ਹੈਗਾ 5.5 ਰੁਪਏ ਸਰਕਾਰੀ ਰੇਟ 5.5 ਉਸ ਹਿਸਾਬ ਨਾਲ ਇੱਕ ਸੈਂਕੜਾ 550 ਰੁਪਏ ਦਾ ਸੈਂਕੜਾ ਮਿਲਣਾ ਚਾਹੀਦਾ ਰੇਤਾ ਆਪਣੇ ਕੰਮਕਾਰ ਆਸਤੇ ਪਰ ਅਸਲ ਵਿੱਚ ਪੰਜਾਬ ਦੇ ਵਿੱਚ ਔਰ ਮੈਂ ਇਹਨਾਂ ਤੋਂ ਗਵਾਹੀ ਵੀ ਲਵਾਂਗਾ ਪੁੱਛੂੰਗਾ ਅੱਜ ਪੰਜਾਬ ਦੇ ਵਿੱਚ ਇੱਕ ਸੈਂਕੜਾ ਰੇਤਾ 3 ਤੋਂ 4000 ਰੁਪਏ ਇੱਕ ਸੈਂਕੜਾ ਵਾ ਇੱਥੇ 550 ਦਾ ਸੈਂਕੜਾ ਕਿੱਥੇ ਅ 6 ਗੁਣਾ ਅੱਗੇ 3000 ਜਾਂ 3500 ਰੁਪਏ ਦਾ ਜਾਂ 4000 ਰੁਪਏ ਦਾ ਸੈਂਕੜਾ ਇਹ ਹੁਣ ਉਹ ਪੈਸੇ ਕਿੱਥੇ ਜਾ ਰਹੇ ਨੇ 550 ਰੁਪਏ ਨਾਲ ਵਿਕਣੀ ਚਾਹੀਦੀ ਰਹਿਤਾ ਵਿਕਰੀ ਹੈਗੀ 4 4000 ਰੁਪਏ ਸੈਂਕੜਾ ਉਹ ਪੈਸੇ ਕਿੱਥੇ ਜਾ ਰਹੇ ਨੇ ਇਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ ਪਰ ਸ਼ਾਰਟਲੀ ਮੈਂ ਬੇਨਤੀ ਕਰੂੰਗਾ ਇੱਥੇ ਜਿਹੜੇ ਜਿਨ੍ਹਾਂ ਨੇ ਗੱਲ ਨੂੰ ਉਠਾਇਆ ਵਾ ਕਿ ਉਹ ਇੱਕ ਵਾਰ ਤੁਹਾਡੇ ਨਾਲ ਗੱਲ ਕਰਨ ਅਰਜੰਦਰ ਸਿੰਘ ਜੀ ਮਾਈਕ ਫੜੋ ਤੇ ਦੋ ਮਿੰਟ ਸੰਖੇਪ ਤੌਰ ਤੇ ਦੱਸੋ ਕਿ ਕੀ ਮਸਲਾ ਹੈਗਾ ਸਹੀ ਗੱਲ ਦੱਸੋ ਸਾਰੇ ਜਿਨੇ ਵੀ ਕਿਸੇ ਨੇ ਜੈਨੂਇਨ ਠੀਕ ਗੱਲ ਕਹਿਣੀ ਉਹ ਜ਼ਰੂਰ ਕਹਿ ਸਕਦੇ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਵੀਰ ਸਿੰਘ ਪਿੰਡ ਅਕੂਵਾਲ ਦਾ ਵਸਨੀਕ ਆ ਜੀ ਵਜਾ ਇਹ ਆ ਜੀ ਅਸੀਂ ਮਾਈਨਿੰਗ ਦੇ ਖਿਲਾਫ ਖੜੇ ਆ ਖੜਨ ਦਾ ਕਾਰਨ ਸਰ ਟਿਪਰ ਓਵਰਲੋਡਿੰਗ ਦੂਜਾ ਨੰਬਰ ਨਜਾਇਜ਼ ਮਾਈਨਿੰਗ ਮਾਈਨਿੰਗ ਦਾ ਮੁੱਦਾ ਕੀ ਸਰ ਅਕੂਵਾਲ ਲੀਗਲ ਖੱਡ ਹੈਗੀ ਆ ਲੀਗਲ ਖੱਡ ਚੱਲਦੀ ਆ ਪਰ ਸਰ ਵਜ੍ਹਾ ਇਹ ਹੈਗਾ ਜਿਹੜੇ ਰੇਟ ਆ ਰੇਟ ਤਾਂ ਇਹਨੇ ਆਪੋ ਨੇ ਉਹਨਾਂ ਦਾ ਕੋਈ ਮਤਲਬ ਨਹੀਂ ਔਰ ਜਲੰਧਰ ਖੱਡ ਦੀ ਨਕਾਸੀ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਤੋਂ ਕੱਢ ਰਿਹਾ ਅਕੂਵਾਲ ਦੇ ਵਿੱਚ ਦੀ ਜਦੋਂ ਕਿ ਇੱਕ ਖੱਡ ਦਾ ਤਾਂ ਅਸੀਂ ਵਜਨ ਚੱਲ ਸਕਦੇ ਆ ਦੂਜੀ ਖੱਡ ਦਾ ਅਸੀਂ ਵਜਨ ਕਿਵੇਂ ਚੱਲੀਏ ਸਰ ਅਸੀਂ ਦੂਜੀ ਖੱਡ ਨੂੰ ਪ੍ਰੋਪਰ ਤੌਰ ਤੇ ਬੰਦ ਜਾਂ ਉਹਨੂੰ ਹੋਰ ਰਸਤਾ ਦਿੱਤਾ ਜਾਵੇ ਸਾਨੂੰ ਐਨੀਬਾਡੀ ਕੋਈ ਪ੍ਰੋਬਲਮ ਨਹੀਂ ਹੈਗੀ ਹੋ ਰਸਤਾ ਜਿੱਥੋਂ ਮਰਜ਼ੀ ਦੇ ਦੇਣ ਸਾਨੂੰ ਕੋਈ ਤਕਲੀਫ ਨਹੀਂ ਹੈ ਚੜਾਈ ਵੀ ਦੱਸਦੇ ਕਿੰਨੀ ਦੀ ਟਿੱਪਰ ਗੱਡੇ ਵੱਡੀ ਲੰਘ ਦੇਣੀ ਸਰ ਜਿਹੜਾ ਜਿਹੜਾ ਸਾਡਾ ਰਸਤਾ ਹੈਗਾ ਰਸਤਾ ਸਾਡਾ ਮੰਡੀ ਬੋਰਡ ਦਾ ਰਸਤਾ ਹੈਗਾ ਜਿਹੜਾ ਮੰਡੀ ਬੋਰਡ ਤੋਂ ਰਸਤਾ ਹੈਗਾ ਮੰਡੀ ਬੋਰਡ ਦੇ ਵਿੱਚ ਸਾਡਾ 10 ਫੁੱਟ ਮੰਡੀ ਬੋਰਡ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਆ ਔਰ ਉਹਦੇ ਵਿੱਚ 9 ਫੁੱਟ ਦੀ ਸਾਡੀ ਰਸਤਾ ਬਣਿਆ ਆ ਤੇ 8 ਫੁੱਟ ਦਾ ਟਿੱਪਰ ਆ ਸਾਡੀ ਆਮ ਪਬਲਿਕ ਨੂੰ ਸਿਰਫ 1 ਫੁੱਟ ਰਸਤਾ ਬਚਦਾ 1 ਫੁੱਟ ਰਸਤੇ ਦੇ ਵਿੱਚ ਉਹ ਇਹ ਦੇਖ ਲਓ ਮੋਟਰਸਾਈਕਲ ਲੰਘੂ ਪਹਿਲੀ ਗੱਲ ਤਾਂ ਚੂਹਾ ਹੀ ਲੰਘਣਾ ਹੋਰ ਕੁਝ ਨਹੀਂ ਲੰਘਣਾ ਹੋਰ ਦਾ ਕਾਰਨ ਕੀ ਕਹਿ ਸਕਦੇ ਆ ਜੀ ਦੂਜਾ ਨੰਬਰ ਖੱਡਾਂ ਦੇ ਵਿੱਚ ਜੋ ਵੀ ਹੁੰਦਾ ਉਹ ਤਾਂ ਸਰ ਜਗ ਜੈਰ ਹੈਗੇ ਉਹਨੂੰ ਤਾਂ ਕੁਛ ਕਾਇਮ ਨਹੀਂ ਸਕੇ ਤੀਜੀ ਗੱਲ ਉਧਰ ਉਹ ਜਿਹੜੀ ਪਰਚੀਆਂ ਚੱਲ ਰਹੀਆਂ ਨੇ ਜੋ ਕਰਦਾ ਚੋਰੀ ਜਾਂ ਪੇਪਰ ਚੱਲਦਾ 24 ਘੰਟੇ ਆ ਇਹ ਨਹੀਂ ਹੈਗਾ ਕਿ ਹਾਂ ਵੀ ਕਿ ਕਾਨੂੰਨ ਦੇ ਦਾਇਰੇ ਚ ਕਾਨੂੰਨ ਤੋਂ ਬਿਲਕੁਲ ਹੀ ਉਲਟ ਟਿੱਪਰ ਚੱਲਦੇ ਸਰ ओके okay, <laughs> सर एक मिनटਾ ਪਿੱਛੇ ਤੁਹਾਡੇ ਸਰਦਾਰ ਸਾਹਿਬ ਨੂੰ ਦਿੰਨਾ ਆਪਣੀ ਇੰਟਰੋਡਕਸ਼ਨ ਦੇ ਦੇਣਾ ਤੇ ਦੱਸੋ ਨਾਲੇ ਇਹ ਵੀ ਦੱਸੋ ਕਿ ਦਿੱਤਾ ਕੀ ਭਾਵਿਕਰੀ ਹੈ ਪੰਜਾਬ ਦੀ ਮਾਰਕੀਟ ਵਿੱਚ ਕੀ ਚੱਲ ਰਿਹਾ ਹੈ ਇਸ ਵੇਲੇ ਇੱਥੇ ਦੱਸੋ ਚਲੋ ਅੱਗੇ ਗੱਲ ਕਰਾਂ ਮੈਂ ਬਲਰਾਜ ਸਿੰਘ ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ ਆ ਖੈਰਾ ਸਾਹਿਬ ਜਿਹੜੇ ਏਰੀਏ ਦੇ ਵਿੱਚ ਤੁਸੀਂ ਖੜੇ ਹੋ ਇੱਥੇ ਡਾਕਟਰ ਭੀਮਰਾਓ ਅੰਬੇਦਕਰ ਦਾ ਸਭਧਾਨ ਨਹੀਂ ਚੱਲਦਾ ਹੈਗਾ ਇੱਥੇ ਕੋਈ ਅੱਜ ਦਾ ਰੋਲਾ ਨਹੀਂ ਹੈਗਾ ਖੱਡ ਦਾ ਇੱਥੇ 15 ਸਾਲ ਤੋਂ 10 12 ਕਿਲੋਮੀਟਰ ਦੇ ਏਰੀਏ ਦੇ ਵਿੱਚ ਜੇ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਦੋਂ ਵੀ ਪ੍ਰਾਈਵੇਟ ਲੁੱਟ ਕੇ ਲੈ ਗਏ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਪ੍ਰਾਈਵੇਟਾਂ ਨੇ ਰਾਜ ਕੇ ਲੁੱਟਿਆ ਤੇ ਜਦੋਂ ਹੁਣ ਮੀਰ ਮੰਨੂ ਦੀ ਸਰਕਾਰ ਆ ਹੁਣ ਵੀ ਇੱਥੇ ਵੱਡੀ ਲੁੱਟ ਹੋ ਰਹੀ ਹੈਗੀ ਆ ਔਰ ਲੁੱਟਾ ਜਿਹੜੀ ਉਹ ਕੋਈ ਲੋਕੀਸ਼ੀਪੀ ਲੁੱਟ ਨਹੀਂ ਹੋ ਰਹੀ ਹੈਗੀ ਦਿਨ ਦਿਹਾੜੇ ਲੁੱਟ ਹੋ ਰਹੀ ਆ ਔਰ ਇੱਥੋਂ ਦੇ ਜਿਹੜੇ ਜੇ ਕੋਈ ਲੋਕ ਸੰਘਰਸ਼ ਕਰਦੇ ਨੇ ਰੋਲਾ ਪਾਉਂਦੇ ਨੇ ਵੀ ਸਾਡੀ ਲੁੱਟ ਹੋ ਰਹੀ ਆ ਤਾਂ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਉਹਨਾਂ ਨੂੰ ਦਬਾਉਣ ਲਈ ਪ੍ਰਾਈਵੇਟ ਜਿਹੜੇ ਇੱਥੇ ਲੁੱਟ ਕਰ ਰਹੇ ਨੇ ਉਹ ਲੋਕ ਆ ਜਿਹੜੇ ਉਹਨਾਂ ਨੂੰ ਦਬਾਉਣ ਲਈ ਬੜੇ ਭੇੜੇ ਭੇੜੇ ਢੰਗ ਤਰੀਕੇ ਵਰਤਦੇ ਆਗੇ ਆ ਸ਼ਰਿਆਮ ਇੱਥੇ ਜਿਹੜੇ ਪ੍ਰਾਈਵੇਟ ਲੋਕ ਨੇ ਜਿਹੜੇ ਉਹ ਵੱਡੇ ਪੱਧਰ ਤੇ ਮਾਈਨਿੰਗ ਕਰ ਰਹੇ ਹੈਗੇ ਆ ਦੂਸਰੀ ਗੱਲ ਇੱਥੋਂ 3 ਕਿਲੋਮੀਟਰ ਤੇ ਭਗਵੰਤ ਸਿੰਘ ਮਾਨ ਦਾ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਉਤਰਿਆ ਸੀ ਗੋਰਸੀਆ ਖਾਨ ਮੁਹੰਮਦ ਉਹ 6 ਪਿਛਲੇ 6 ਮਹੀਨੇ ਤੋਂ ਬਹੁਤ ਵਧੀਆ ਟੱਕ ਚੱਲਿਆ ਔਰ ਉੱਥੇ ਮਜ਼ਦੂਰਾਂ ਨੂੰ ਵੀ ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਿਆ ਲੇਕਿਨ ਹੁਣ ਕੀ ਹਾਲ ਆ ਉੱਥੇ ਹੁਣ ਉਹ ਟੱਕ ਆ ਜਿਹੜਾ ਉਹ ਖਾਡਾ ਜਿਹੜੀ ਬੰਦ ਕੀਤੀ ਗਈ ਆ ਉਹ ਟੱਕ ਖੱਡ ਉਦੋਂ ਹੀ ਚਲਾਈ ਜਾਂਦੀ ਆ ਜਦੋਂ ਇਹ ਪ੍ਰਾਈਵੇਟ ਜਿਹੜੇ ਲੋਕ ਨੇ ਜਿਹੜੇ ਇੱਥੋਂ ਰੇਤਾ ਚੁੱਕਦੇ ਨੇ ਜਦੋਂ ਉਹਨਾਂ ਦੀ ਉਹ ਮਨਜ਼ੂਰੀ ਦਿੰਦੇ ਨੇ ਜਿਹੜਾ ਮਾਈਨਿੰਗ ਜਿਹੜਾ ਜਲ ਭਾਗ ਹੈਗਾ ਵਾ ਜਿਹੜੇ ਅਫਸਰ ਨੇ ਉਹ ਵੀ ਪ੍ਰਾਈਵੇਟਾਂ ਦੇ ਨਾਲ ਰਲੇ ਹੋਏ ਨੇ ਤੇ ਉਹ ਇੱਥੋਂ ਦੇ ਲੋਕਾਂ ਨੂੰ ਕੋਈ ਜਿਹੜਾ ਵਾ ਸਸਤਾ ਰੇਤਾ ਚੁੱਕਣ ਦੇ ਵਿੱਚ ਮਦਦ ਨਹੀਂ ਕਰਦੇ ਹੈਗੇ ਜਦ ਕਿ ਦਰਿਆ ਦੇ ਵਿੱਚ ਰੇਤਾ ਪਿਆ ਸਸਤਾ ਮਿਲ ਸਕਦਾ ਲੇਕਿਨ ਸਸਤਾ ਤਾਂ ਨਹੀਂ ਮਿਲਦਾ ਕਿਉਂਕਿ ਇਹ ਜਿਹੜੀ ਹੁਣ ਲੋਟਾ ਕਿਉਂਕਿ ਉਹ ਬੰਦਿਆਂ ਨੇ ਨਾ ਤਾਂ ਕੋਈ ਟਰੈਕਟਰ ਲੈਣਾ ਨਾ ਕੋਈ ਟਿਪਰ ਲੈਣਾ ਉਹਨਾਂ ਨੇ ਇੱਕ ਕੰਪਿਊਟਰ ਜਾ ਚੱਕ ਕੇ ਲੈ ਆਉਂਦੇ ਆ ਤੇ ਪਿੰਡ ਦੇ ਵਿੱਚ ਆ ਕੇ ਬਹਿ ਜਾਂਦੇ ਆ ਤੇ 10-10 ਲੱਖ ਰੁਪਈਆ ਰੋਜ਼ ਬੋਰੀਆਂ ਇਕੱਠੀਆਂ ਭਰ ਕੇ ਉਹ ਇਥੋਂ ਲੈ ਜਾਂਦੇ ਆ ਉਹਨਾਂ ਦੀ ਕੋਈ ਪੁੱਛ ਨਹੀਂ ਕੋਈ ਦੱਸ ਨਹੀਂ ਕੋਈ ਇੱਥੇ ਜਾਂਚ ਨਹੀਂ ਹੋ ਰਹੀ ਬੜੀਆਂ ਲੋਕਾਂ ਨੇ ਖਬਰਾਂ ਵੀ ਮੀਡੀਆ ਚ ਚਲਾਈਆਂ ਅਰਜ਼ੀਆਂ ਵੀ ਦਿੱਤੀਆਂ ਲੇਕਿਨ ਸੁਣਵਾਈ ਨਹੀਂ ਕੋਈ ਹੋ ਰਹੀ ਹੈਗੀ ਤੋਂ ਅਸੀਂ ਇਹੀ ਮੰਗ ਕਰਦੇ ਆ ਕਿ ਤੁਹਾਡੇ ਵਿੱਚੋਂ ਇੱਕ ਸਾਨੂੰ ਇੱਕ ਜੋਸ਼ ਮਿਲਦਾ ਹੈਗਾ ਲੋਕਾਂ ਨੂੰ ਵੀ ਖੈਰਾ ਹੱਕ ਤੇ ਸੱਚ ਦੀ ਗੱਲ ਕਰਦਾ ਤੇ ਤੁਸੀਂ ਹੱਕ ਸੱਚ ਬੋਲਣ ਕਰਕੇ ਤੁਸੀਂ ਖਮਿਆਜਾ ਵੀ ਵੱਡਾ ਭੁਗਤ ਚੁੱਕੇ ਹੋ ਤੇ ਇਸ ਗੱਲ ਦੀ ਵੀ ਅਸੀਂ ਤੁਹਾਡੇ ਨਾਲ ਹਮਦਰਦੀ ਰੱਖਦੇ ਆ ਕਿ ਤੁਹਾਡੇ ਨਾਲ ਵੀ ਬਹੁਤ ਵੱਡਾ ਤੱਕਾ ਹੋਇਆ ਸੱਚ ਬੋਲਣ ਵਾਲੇ ਨਾਲ ਤੱਕੇ ਹੁੰਦੇ ਹੀ ਆ ਹੁਣ ਇੱਥੋਂ ਦੇ ਲੋਕ ਜੇ ਸੱਚ ਬੋਲਦੇ ਆ ਜੇ ਇੱਥੋਂ ਦੀਆਂ ਬੀਬੀਆਂ ਸੱਚ ਬੋਲਦੀਆਂ ਨੇ ਉਹਨਾਂ ਨੂੰ ਚਪੇੜਾ ਮਾਰੀਆਂ ਜਾਂਦੀਆਂ ਨੇ ਔਰ ਉਹਨਾਂ ਨੂੰ ਉਹਨਾਂ ਨੇ ਜੇ ਇੱਕ ਪਰਿਵਾਰ ਐਸਾ ਕਿ ਉਹਨੇ 4 ਦਿਨ ਪਹਿਲਾਂ ਟਰੈਕਟਰ ਟਰਾਲੀ ਲਿਆਂਦਾ ਪ੍ਰਾਈਵੇਟ ਵਾਲਿਆਂ ਨੇ ਚੱਕਵਾ ਦਿੱਤਾ ਉਹ ਬੀਬੀ ਸ਼ਰਿਆਮ ਇਹ ਗੱਲ ਪਿੱਟਦੀ ਆ ਵੀਡੀਓ ਦੇ ਵਿੱਚ ਕਿ ਮੈਂ ਸਿਦਮਾ ਥਾਣੇ ਵਾਲਿਆਂ ਤੋਂ ਹਫਤੇ ਬਾਅਦ 25000 ਰੁਪਏ ਦੇ ਕੇ ਆਪਦਾ ਟਰੈਕਟਰ ਟਰਾਲੀ ਛਡਵਾਇਆ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਰਿਸ਼ਵਤ ਬੰਦ ਕਰ ਦੇਾਂਗੇ ਅਸੀਂ ਇਹ ਬਿਲਕੁਲ ਇਸ ਤਰ੍ਹਾਂ ਦਾ ਰਾਜ ਦੇਾਂਗੇ ਆਰਾਮ ਰਾਜ ਵਰਗਾ ਉਹ ਚਾਰੇ ਆਮ ਲੋਕ ਜਿਹੜੇ ਹੈਗੇ ਦੋਸ਼ ਲਾ ਰਹੇ ਹੈਗੇ ਕਿ ਸਾਡੇ ਥਾਣਿਆਂ ਵਿੱਚ ਵੀ ਰਿਸ਼ਵਤ ਚੱਲਦੀ ਆ ਰੇਤ ਮਾਫੀਏ ਦੇ ਲੋਕ ਰਲੇ ਹੋਏ ਨੇ ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਸਿਵਲ ਪ੍ਰਸ਼ਾਸਨ ਜਾਂ ਜਿਹੜਾ ਦੂਜਾ ਸਾਡੇ ਪੁਲਿਸ ਦਾ ਪ੍ਰਸ਼ਾਸਨ ਇਹਨਾਂ ਦੀ ਨਜ਼ਰ ਸਾਨੀ ਥੱਲੇ ਹੀ ਇਹ ਸਾਰਾ ਕੁਝ ਹੋ ਰਿਆ ਵਾ ਇਹ ਜਿਹੜਾ ਸਾਨੂੰ ਤੇ ਆਇਨ ਲੱਗਦਾ ਜਿਹੜਾ ਸਾਡੇ ਇਲਾਕੇ ਚੋ ਲੁੱਟ ਹੋ ਰਹੀ ਆ ਤੇ ਜਿਹੜੇ ਇਸ਼ਤਿਹਾਰ ਛੱਪਦੇ ਨੇ ਵੱਡੀਆਂ-ਵੱਡੀਆਂ ਫੋਟੋਆਂ ਲੱਗਦੀਆਂ ਨੇ ਜਾਂ ਜਿਹੜਾ ਹੈਲੀਕਾਪਟਰ 'ਚ ਤੇਲ ਪੈਂਦਾ ਵਾ ਉਹ ਏਸੇ ਲੁੱਟ ਦਾ ਹੀ ਪੈਂਦਾ ਹੈਗਾ ਵਾ ਬਾਕੀ ਤੁਸੀਂ ਜਿਹੜੀ ਗੱਲ ਕਰਨੀ ਕਰੋ ਲੋਜੀ ਆ ਬਲਰਾਜ ਸਿੰਘ ਹੋਣਾ ਨੇ ਨਾ ਆ ਦੇਖੋ ਕਿੰਨੀਆਂ ਆਛੀਆਂ ਗੱਲਾਂ ਕੀਤਿਆ ਏ ਕੀਰਤੀ ਕਿਸਾਨ ਯੂਨੀਅਨ ਦੇ ਲੀਡਰ ਭਗਵੰਤ ਨੂੰ ਮੈਂ ਕਹਿਣਾ ਚਾਹੁੰਨਾ ਭਗਵੰਤ ਇੱਕ ਫੰਕਸ਼ਨ ਕਰਦੇ ਆ ਤੁਸੀਂ ਜਿਹੜੇ ਸਰਕਾਰੀ ਫੰਕਸ਼ਨ ਹੁੰਦੇ ਆ ਹੋ ਸਕਦਾ ਚਲੋ ਕਈ ਜੈਨੂਨ ਵੀ ਬੰਦੇ ਆ ਜਾਂਦੇ ਪਰ ਮੋਸਟਲੀ ਤੁਸੀਂ ਰੈਲੀਆਂ ਵਿੱਚ ਮਨਰੇਗਾ ਦੇ ਲੇਬਰ ਲੈ ਜਾਂਦੇ ਆ ਜਿਹੜੇ ਆٹے ਦਾਲ ਦੇ ਲਾਭਪਾਤਰ ਆ ਪਿੰਡਾਂ ਚ ਤੁਹਾਡੇ ਪੰਚਾਇਤ ਸ਼ਕਤੀ ਤੇ ਵੀਡੀਓ ਬਸਾਂ ਪਰਵਾ ਦਿੰਦੇ ਨੇ ਤੁਸੀਂ ਰੈਲੀ ਕਰ ਲੈਨੇ ਆ ਅਸਲ ਜਮੀਨੀ ਹਕੀਕਤ ਕਚਹਿਰੀ ਅੱਜ ਆ ਲੱਗੀ ਹੈ ਕਰ ਕਰਨ ਤੇਜ਼ੀ ਨਾਲ ਘੁਮਾ ਦੇ ਕੈਮਰਾ ਕਰ ਜਸ ਉਹ ਪਿੱਛੇ ਲੇਡੀਜ਼ ਨੂੰ ਘੁਮਾ ਦੇ ਤੇਜ਼ੀ ਨਾਲ ਆ ਇਹਨੂੰ ਕਹਿੰਦੇ ਨੇ ਲੋਕ ਕਚਹਿਰੀ ਮੈਂ ਇਹਨਾਂ ਨੂੰ ਕੁਝ ਨਹੀਂ ਜਾਣਦਾ ਕਿਸੇ ਨੂੰ ਨਾ ਇਹ ਮੈਨੂੰ ਜਾਣਦੇ ਨੇ ਇਹ ਗੈਰ ਕਾਨੂੰਨੀ ਮਾਈਨਿੰਗ ਦੇ ਮੁੱਦੇ ਨੂੰ ਲੈ ਕੇ ਅੱਜ ਇੱਥੇ ਹਰ ਤਰ੍ਹਾਂ ਦਾ ਵਿਅਕਤੀ ਸਾਰੀਆਂ ਪਾਰਟੀਆਂ ਦੇ ਵਕਤ ਹੋ ਸਕਦਾ ਬਹੁਤ ਸਾਰੇ ਇਦਾਂ ਦੇ ਹੋਣਗੇ ਜਿਨ੍ਹਾਂ ਨੇ ਝਾੜੂ ਨੂੰ ਵੋਟਾਂ ਪਾਈਆਂ ਉਹ ਵੀ ਇੱਥੇ ਵਿਰਾਜਮਾਨ ਨੇ ਅਗਰ ਤਾਂ ਤੁਸੀਂ ਕਹਿੰਦੇ ਸੀ ਨਾ ਅਸੀਂ ਜੀ ਸਾਨੂੰ ਵੀਡੀਓ ਪਾਓ ਜੀ ਅਸੀਂ ਨੰਬਰ ਦੇਾਂਗੇ ਜੀ ਅਸੀਂ ਐਕਸ਼ਨ ਲਿਆ ਕਰਾਂਗੇ ਜੀ ਅਸੀਂ ਭ੍ਰਿਸ਼ਟਾਚਾਰ ਰੋਕਾਂਗੇ ਤੇ ਆਹ ਵੀਡੀਓ ਤੈਨੂੰ ਪਾਤੀ ਆ ਮੈਂ ਜੇ ਦਾ ਹੁਣ ਤੁਹਾਡੇ ਚ ਕੋਈ ਮਾਦਾ ਹੈ ਸਚਾਈ ਦਾ ਤੇ ਫਿਰ ਤਾਂ ਤੁਹਾਨੂੰ ਤੁਰੰਤ ਆਹ ਖੱਡਾਂ ਦੀ ਜਿਹੜੀ ਮੈਂ ਨਾਮ ਲੈ ਤਿੰਨ ਖੱਡਾਂ ਦੀ ਜਾਣਕਾਰੀ ਲੈਣੀ ਚਾਹੀਦੀ ਆ ਔਰ ਜਿਹੜੇ ਪੋਲੀਟੀਕਲ ਕੋਈ ਨੂੰ ਪੇਟ੍ਰੋਨਾਈਜ਼ ਕਰਦਾ ਹੋ ਸਕਦਾ ਨਾ ਕਰਦੇ ਹੋਣ ਪਰ ਅਗੇ ਉਹ ਕਰਦੇ ਨੇ ਤੈ ਤੱਕ ਜਾ ਕੇ ਅਗਰ ਤੁਸੀਂ ਐਕਸ਼ਨ ਲਵੋਗੇ ਫਿਰ ਮੰਨਾਂਗੇ ਅਸੀਂ ਕਿ ਹਾਂ ਇੱਥੇ ਕੋ ਬਦਲਾਵ ਦੀ ਸਰਕਾਰ ਆ ਵਰਨਾ ਅੱਜ ਦਾ ਹੁਣੇ ਬਲਰਾਜ ਸਿੰਘ ਉਹਨਾਂ ਨੇ ਕਿਹਾ ਜੋ ਪਿਛਲੇ 15 ਸਾਲਾਂ ਤੋਂ ਚੱਲਦਾ ਸੀਗਾ ਜਾਂ ਪਿਛਲੇ 20 ਸਾਲਾਂ ਤੋਂ ਚੱਲਦਾ ਸੀਗਾ ਇੱਥੇ ਕੋ ਬਦਲਾਵ ਨਹੀਂ ਆਇਆ ਹਲੇ ਇੱਥੇ ਵੱਧ ਰਿਹਾ ਕੰਮ ਸਗੋ ਜਿਹੜਾ ਅਗਲਾ ਆਉਂਦਾ ਉਹ ਮਗਰਲੇ ਦਾ ਰਿਕਾਰਡ ਤੋੜ ਕੇ ਉੱਤੇ ਨੂੰ ਜਾ ਰਿਹਾ ਵਾ ਕਿਉਂਕਿ ਕਮਾਈ ਬਹੁਤ ਹੈਗੀ ਮੈਂ ਦੱਸਦਾ ਤੁਹਾਨੂੰ ਕਿ ਇਹ ਤੁਸੀਂ ਕੇਜਰੀਵਾਲ ਸਾਹਿਬ ਨੇ ਆਪ ਹੀ ਕਿਹਾ ਸੀ 20000 ਕਰੋੜ ਦਾ ਧੰਦਾ ਵਾ ਤੇ ਪੈਸਾ ਦਾ ਖਜ਼ਾਨੇ ਚ 200 ਕਰੋੜ ਰੁਪਏ ਆ ਰਿਆ 19800 ਕਰੋੜ ਰੁਪਏ ਕੇਜਰੀਵਾਲ ਸਾਹਿਬ ਹੁਣ 2 ਸਾਲਾਂ ਤੋਂ ਕਿੱਥੇ ਜਾ ਰਿਹਾ ਇਹ ਦੱਸਿਆ ਜਾਵੇ ਤਾਂ ਔਰ ਰੇਤਾ ਬਾਜ਼ਾਰ ਚ ਤੇ ਤੁਹਾਡੇ ਰੇਟ ਬਦਲਤਰ ਹੈ ਇੱਕ ਆ ਸਾਡਾ ਛੋਟਾ ਵੀਰ ਵੀ ਗੱਲ ਕਰਨਾ ਚਾਹੁੰਦਾ ਇਹਦੀ ਵੀ ਗੱਲ ਸੁਣਾ ਥੋੜਾ ਸੰਖੇਪ ਬਟੇ ਜਲਦੀ ਸਰਦਾਰ ਜੀ ਮੈਂ ਬੋਰ ਸਿੰਘ ਪੰਚਾਇਤ ਮੈਂਬਰ ਅਕਵਾਲ ਤੋਂ ਬੋਲ ਰਿਹਾ ਜੋ ਚੰਨੀ ਸਾਹਿਬ ਨੇ ਰੂਲ ਮੁਤਾਬਕ 5.5 ਰੁਪਏ ਰੇਟ ਕੀਤਾ ਸੀਗਾ ਜੀ ਉਹ ਸਾਨੂੰ 5.5 ਰੁਪਏ ਰੇਟ ਨਹੀਂ ਮਿਲ ਰਿਹਾ ਸਾਨੂੰ 15 ਰੁਪਏ ਰੇਟ ਫੁੱਟ ਪ੍ਰਤੀ ਮਿਲ ਰਿਹਾ ਜੀ ਬਾਕੀ ਜੋ ਭਗਵੰਤ ਸਿੰਘ ਮਾਨ ਨੇ ਸਰਕਾਰ ਨੇ ਕਿਹਾ ਸੀਗਾ ਵੀ ਮੰਨ ਕੇ ਚੱਲ ਮੈਂ ਆਮ ਜਨਤਾ ਦਾ ਵੀ ਲੇਬਰ ਕੰਮ ਕਰੇਗੀ ਇੱਥੇ ਵੱਡੀਆਂ ਤੋਂ ਵੱਡੀਆਂ ਮਸ਼ੀਨਾਂ ਪੋਪ ਲੈਣਾ ਉਤ اتار ਕੇ ਇਹਨਾਂ ਨੇ ਕੰਮ ਕਰ ਰਿਹਾ ਜੀ ਤੇ ਸਾਡੀ ਇਹੀ ਬੇਨਤੀ ਆ ਵੀ ਆ ਜਿਹੜੀ ਮਸ਼ੀਨਾਂ 50 50 ਫੁੱਟਾ ਥੱਲੇ ਡੂੰਗੀ ਪਟਾਈ ਕਰ ਰਿਹਾ ਇਹ ਬੰਦ ਹੋਣੀਆਂ ਚਾਹੀਦੀਆਂ ਤੇ ਲੀਵਰ ਇੱਥੇ ਕੰਮ ਕਰ ਸਕੇ ਜੀ ਠੀਕ ਧੰਨਵਾਦ ਇੱਕ ਵਾਰੀ ਮੈਂ ਫਿਰ ਖੁੱਲਾ ਸੱਦਾ ਦਿੰਦਾ ਕਚੇਰੀ 'ਚ ਬੋਲਣਾ ਕਿਸੇ ਨੇ ਦੱਸੋ ਕੋਈ ਦਿਲ ਕਰਦਾ ਕਿਸੇ ਦਾ ਗੱਲ ਕਹਿਣ ਨੂੰ ਸੰਗਣਾ ਲਿੰਗਾ ਕਿਸੇ ਨੇ ਕੋਈ ਮੇਰੀ ਬੀਬੀ ਭੈਣ ਨੇ ਬੋਲਣਾ ਕਿਸੇ ਨੇ ਲਿਆਵਾ ਹਲੋ ਇੱਕ ਮਿੰਟ ਕੋਣ ਆ ਜਾਓ ਇਧਰ ਆਓ ਮੋੜੇ ਆਓ ਇਧਰ ਆ ਜਾਓ ਮੋੜੇ ਮੇਰੇ ਕੋਲ ਅੱਛਾ ਇੱਕ ਗੱਲ ਦੱਸੋ ਸਿਰਫ ਤੁਹਾਨੂੰ ਤਕਲੀਫ ਹੈ ਜਦੋਂ ਟਿੱਪ ਟੁੱਪਕ ਲੰਘਦੇ ਨੇ ਤੁਹਾਨੂੰ ਬਹੁਤ ਤਕਲੀਫ ਹੈ ਜੀ ਅਸੀਂ ਕਰਦੇ ਨੇ ਨਿਆਣਿਆਂ ਨੇ ਉਹਨਾਂ ਨੂੰ ਸਰਕਾਰੀ ਸਕੂਲ ਜਾੜੇ ਜਾਂਦੇ ਆ ਅਸੀਂ ਤਾਂ ਕਹਿੰਦੇ ਆ ਵੀ ਜੇ ਆ ਜਿਹੜੇ ਸਾਹਮਣੇ ਵਾਲੀ ਖੱਟ ਹੈਗੀ ਜੇ ਸਹੀ ਹੈ ਇਹ ਚਲਾਉਣ ਟਰਾਲੀਆਂ ਪਰਨ ਪਰ ਜਿਹੜੇ ਉੱਪਰਲੇ ਹੈਗਿਆ ਜਲੰਧਰ ਵਾਲੀ ਖੱਟ ਉੱਪਰ ਵਾਲੀ ਖੱਟ ਇੱਕ ਮਿੰਟ ਯਾਰ ਉਹ ਟੱਕਾ ਕਰਦੇ ਆ ਉਹਨਾਂ ਨੇ ਮੈਨੂੰ ਵੀ ਇੱਕ ਉਹ ਬੰਦ ਕਰਾਇਓ ਇੱਕ ਨਾਲੇ ਦੱਸੋ ਮੈਨੂੰ ਕਿ ਇਹ ਜਿਹੜਾ ਇਲਜ਼ਾਮ ਲੱਗ ਰਿਹਾ ਵਾ ਕਿ ਰਾਤ ਨੂੰ ਟਿੱਪਰ ਬਹੁਤ ਕੱਢੇ ਜਾਂਦੇ ਨੇ ਖੱਟ ਤੋਂ ਤਾਂ ਫਿਰ ਨਿਕਲਦੇ ਹੀ ਨੇ ਜੀ ਕਾਫੀ ਲੰਘਦੇ ਨੇ ਇੱਥੇ ਉਹ ਤਾਂ ਮੈਨੂੰ ਵੀ ਉਹਨਾਂ ਫੜਾ ਦਿੱਤਾ ਸੀਗਾ ਮੈਂ ਤਾਂ ਪੁਲਿਸ ਨੂੰ ਚੁਕਾ ਦਿੱਤਾ ਇੱਕ ਸਗਰਾਜ ਹੈਗਾ ਠੇਕੇਦਾਰ ਜਿਹੜੀਆਂ ਦੋ ਗੁੱਡੀਆਂ ਨੇ ਤੇ ਬੇਟਾ ਨਹੀਂ ਘਰ ਵਾਲਾ ਵੀ ਨਹੀਂ ਮੇਰਾ ਹੈਗਾ ਤੇ ਮੇਰੇ ਬੇਕਾ ਪਿੰਡ ਹੈਗਾ ਤੇ ਪਰ ਪਿੰਡ ਦਾ ਮਹਿਸੂਸ ਤਾਂ ਪਿੰਡ ਵਾਲਿਆਂ ਨੂੰ ਹੈ ਜਦੋਂ ਉਹ ਤੋਂ ਮਤਲਬ ਤੂੰ ਇੱਕ ਗੱਲ ਹੋਰ ਦੱਸੋ ਕਿ ਜੋ ਪਹਿਲਾਂ ਵਾਪਰ ਰਿਆ ਸੀ ਪੰਜਾਬ ਦੇ ਵਿੱਚ ਮਗਰ ਲੀਆਂ ਸਰਕਾਰਾਂ ਦੇ ਵਿੱਚ ਚੱਲਦਾ ਸੀ ਧੰਦਾ ਉਦਾਂ ਹੀ ਚੱਲ ਰਿਹਾ ਧੰਦਾ ਕੋਈ ਫਰਕ ਪਿਆ ਨਹੀਂ ਉਦਾਂ ਦਾ ਵੱਧ ਗਿਆ ਹੋਰ ਵੱਧ ਗਿਆ ਉਹਨਾਂ ਦੇ ਨਾਲੋਂ ਤਾਂ ਪਹਿਲਾਂ ਇਹ ਨਜਾਇਜ਼ ਮੈਨਿੰਗ ਨਹੀਂ ਹੁੰਦੀ ਸੀ ਦਿਨ ਪਰ ਰਾਤ ਹੁੰਦੇ ਰਾਂਤ ਨੂੰ ਸੌਂਹ ਨਹੀਂ ਹੁੰਦਾ ਅੱਛਾ ਮਗਰ ਲੀਆਂ ਨਾਲੋਂ ਵੱਧ ਗਿਆ ਵਾ ਵੱਧ ਗਿਆ ਦੇਖੋ ਹੁਣ ਰਾਤ ਨੂੰ ਤਾਂ ਸੌਂਹ ਹੀ ਨਹੀਂ ਹੁੰਦਾ ਦਿਨ ਪਰ ਰਾਤ ਚਲਾ ਚੱਲੀ ਘੰਟੇ ਚੱਲਦਾ ਅੱਗੇ ਤੱਕ ਤੇ ਇੱਕ ਟਾਈਮ ਰਾਤ ਨੂੰ ਬੰਦ ਹੁੰਦਾ ਰਾਤ ਨੂੰ ਨਹੀਂ ਬੰਦ ਹੁੰਦਾ ਰਾਤੋਂ ਸਾਰਾ ਰਾਤ ਚੱਲਦਾ ਹਾਂਜੀ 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 ਰਾਤ ਵੀ ਚੱਲਦਾ ਸਾਰੀ ਰਾਤ ਚੱਲਦਾ ਐਨਾ ਸਾਨੂੰ ਦੁਖੀ ਕਰ ਰਾ ਨਾ ਟਿੱਪਰ ਵਾਲੇ ਅਸ ਜਾ ਮੋਟਰਸਾਈਕਲ ਲੈ ਕੇ ਚੱਲੇ ਆ ਉਹਨਾਂ ਰਾ ਕਹਿੰਦੇ ਆਜੋ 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 ਜਦੋਂ ਕਿੱਥੇ ਭਗਵੰਤ ਮਾਨ ਸਾਹਿਬ ਆ ਸੁਣ ਲੋ ਇਹਨੂੰ ਕਹਿੰਦੇ ਨੇ ਓਪਨ ਲੋਕ ਕਚਹਿਰੀ ਕੀ ਵਾਤਾਵਰਨ ਹੈਗਾ ਤੁਹਾਡੇ ਸਾਹਮਣੇ ਆ ਗਿਆ ਸਾਰੇ ਆਫੀਸਰ ਵੀ ਦੇਖਦੇ ਹੋਣਗੇ ਅਗਰ ਦੇਖੋਗੇ ਤਾਂ ਇਨਸਾਫ ਕਰੋ ਯਾਰ ਤੁਹਾਨੂੰ ਇਨਸਾਫ ਵਾਸਤੇ ਬਿਠਾਇਆ ਵਾ ਤੁਸੀਂ ਆਪਣੇ ਸਿਆਸੀ ਵਿਰੋਧੀਆਂ ਦਾ ਤਾਂ 5 ਮਿੰਟ ਚ ਪਰਚਾ ਦਰਜ ਕਰਦੇ ਹੋ 5 ਮਿੰਟ 5 ਮਿੰਟ ਤੇ ਕਿਉਂ ਨਹੀਂ ਫੜਦੇ ਤੁਸੀਂ ਗੈਰ ਕਾਨੂੰਨੀ ਮੰਨੇਗਾ ਤੁਹਾਨੂੰ ਕੋਈ ਸਪੈਸ਼ਲ ਕਿ ਤੁਹਾਨੂੰ ਕੋ ਉਹਦੇ ਵਿੱਚੋਂ ਹਿੱਸਾ ਮਿਲ ਰਿਹਾ ਵਾ ਇਸੇ ਕਰਕੇ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰਦੇ ਹੋਵੋਗੇ ਨਾ ਸੋ ਹੋਰ ਕਿਸੇ ਨੇ ਮੇਰੇ ਵੀਰ ਨਾਲ ਗੱਲ ਕਰਨੇ ਆਲੇ ਸਤਿ ਸ੍ਰੀ ਅਕਾਲ ਜੀ ਇੰਟਰੋਡਕਸ਼ਨ ਦੇ ਦੇ ਤੇਜੀ ਨਾਲ ਮੇਰਾ ਨਾਮ ਮੇਜਰ ਸਿੰਘ ਆ ਜੀ ਪਿੰਡ ਅਕੂਵਾਲ ਦਾ ਰਹਿਣ ਵਾਲਾ ਜੀ ਸਰ ਜਿੱਦਾਂ ਆਪਣੇ ਲੰਗਦੇ ਆ ਜੀ ਸਕੂਲ ਬੱਸਾਂ ਬਹੁਤ ਔਖਾ ਹੁੰਦਾ ਜੀ ਸਾਰੇ ਬੱਚਿਆਂ ਦਾ ਜੀ ਲੰਗਣਾ ਸਵੇਰ ਜੋ ਟਿਪਪਰ ਆਉਂਦੇ ਆ ਲਗਾਤਾਰ 100-100 ਲੰਗਣਾ ਬਹੁਤ ਔਖਾ ਮੋਟਰਸਾਈਕਲ ਤੇ ਨਹੀਂ ਲੰਘਿਆ ਜਾਂਦਾ ਬੱਸਾਂ ਦਾ ਲੰਘਿਆ ਕੀ ਜਾਣਾ ਲੇਟ ਹੋ ਜਾਂਦੀਆਂ ਜੀ ਬੱਸਾਂ ਹੀ ਤੇ ਆ ਸਰ ਇੱਕ ਵੀ ਹੈਗਾ ਸੀ ਧਮਕੀਆਂ ਦਿੰਦੇ ਸੀਗੇ ਆ ਰਿਕਾਰਡਿੰਗ ਹੈਗੀ ਆ ਜੀ ਕਰਦਿਓ ਕਰਦੋ ਨਹੀਂ ਅੱਗੇ ਚੱਣੇ ਚੱਲੋ ਹਾਂ ਚਰਲੀਆ ਗੰਗਮੀ ਦੇਖੋ ਇਹ ਜਿਹੜੀ ਧਮਕੀਆਂ ਧਮਕੀਆਂ ਨਾ ਇਹ ਮਾਫੀਆ ਆਰਗੇਨਾਈਜ਼ਡ ਮਾਫੀਆ ਵਾ ਤਾਂ ਕਰਕੇ ਇਦਾਂ ਦੇ ਬੰਦੇ ਜਿਹੜਾ ਵੀ ਮੜਾ ਜਾ ਬੋਲਦਾ ਕੋਈ ਬਿਆਨ ਦਿੰਦਾ ਕੋਈ ਉੱਠਦਾ ਕੋਈ ਕੰਪਲੇਂਟ ਕਰਦਾ ਉਹਨੂੰ ਫੇਰ ਧਮਕੀਆਂ ਆਉਣਗੀਆਂ ਬਿਕੋਜ਼ ਮਾਫੀਆ ਵਾਂਟਸ ਟੂ ਅਰਨ ਇਟ ਇਟ ਇਜ਼ ਵੈਰੀ ਈਜ਼ੀ ਮਨੀ ਇੱਕ ਕਹੇਗਾ ਇਹਨਾਂ ਨੇ ਵਿਚਾਰਿਆਂ ਨੇ ਸਾਰੀ ਦਿਹਾੜੀ ਇਹਨੇ ਲੇਬਰ ਕਰਨੀ ਆ ਤੇ ਇਹਨੂੰ ਸ਼ਾਮ ਨੂੰ ਚਾਹ ਤਿੰਨ ਚਾਰ ਸੌ ਰੁਪਿਆ ਦਿਹਾੜੀ ਮਿਲਣੀ ਆ ਇੱਕ ਕਹੇਗਾ ਟਿੱਪਰ ਭਰਿਆ ਤੇ ਰੁਪਿਆ 25000 ਵੱਟਦੇ ਆ ਤੇ ਭਾਵੇਂ 10 ਭਰੇ ਦਾ 2.5 ਲੱਖ ਵੱਟਦੇ ਆ ਤੇ ਜੇ 100 ਤੇ ਕਿੰਨਾ ਬਣ ਗਿਆ ਮੈਨੂੰ ਪਤਾ ਨਹੀਂਗਾ 2.2 ਕਰੋੜ ਰੁਪਈਆ ਬਣ ਗਿਆ ਸੋਮਨ ਸਾਹਿਬ ਅਸਲੀ ਅਸਲੀਅਤ ਪੰਜਾਬ ਦੀ ਨੂੰ ਤੁਹਾਨੂੰ ਜਾਣ ਕਰਾਉਣ ਵਾਸਤੇ ਮੈਂ ਚੱਲ ਕੇ ਆਇਆ ਹਾਂ ਔਰ ਮੈਨੂੰ ਪਤਾ ਵਾ ਕਿ ਹੁਣ ਤੁਹਾਨੂੰ ਚੀਜ਼ਾਂ ਚੁੱਭਦੀਆਂ ਹੋਣਗੀਆਂ ਚੁੱਭ ਲੈਣ ਕੋਈ ਗੱਲ ਨਹੀਂ ਪਰ ਜੋ ਸਾਡਾ ਇੱਕ ਫਰਜ਼ ਹੈਗਾ ਮੈਂ ਕਰਨਾ ਮੈਂ ਲੋਕਲ ਮੀਡੀਆ ਦਾ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਹਾਡੇ ਕਰਕੇ ਗੱਲ ਉੱਠ ਰਹੀ ਆ ਤੁਸੀਂ ਬਹੁਤ ਦੂਰ ਦੀ ਆਵਾਜ਼ ਪਹੁੰਚਾਈ ਆ ਸਰ ਇੱਕ ਆਹੋ ਆਜੋ ਸਰ ਜਿੱਦਾਂ ਇਹ ਭਗਵੰਤ ਮਾਨ ਕਹਿੰਦਾ ਸੀਗਾ ਜੀ ਜਿੱਦਾਂ ਬਾਹਰ ਬੱਚੇ ਜਾਂ ਬਾਹਰ ਚੱਲੇ ਆ ਜੀ ਬੱਚੇ ਸਰ ਜਦ ਭਗਵੰਤ ਮਾਨ ਕਹਿੰਦਾ ਸੀ ਸਾਰੇ ਬਾਹਰ ਚੱਲੇ ਆਈ ਬਾਹਰ ਕਿਉਂ ਨਾ ਜਾਣ ਜੀ ਜਿੱਦਾਂ ਇੱਥੇ ਹੁਣ ਰਹਿਣਾ ਬੜਾ ਔਖਾ ਸਾਨੂੰ ਆਪ ਮੈਨੂੰ ਆਪ ਲੱਗਦਾ ਪੰਜਾਬ 'ਚ ਰਹਾਂਗਾ ਪਰ ਜਿੱਦਾਂ ਦੇ ਇਥੇ ਹਾਲਾਤ ਨਾ ਪੁਲਿਸ ਸਰਕਾਰ ਕੋਈ ਸੁਣਦੀ ਇਹਨਾਂ ਕੋਈ ਨਹੀਂ ਸੁਣਦਾ ਇਹ ਆ ਵੀ ਆ ਗਿਆ ਐਂਗਲ ਕਿ ਬਾਹਰ ਕਿਉਂ ਜਾ ਰਹੇ ਨੇ ਬੱਚੇ ਕਿਉਂਕਿ ਇੱਥੇ ਸੁਣਵਾਈ ਕੋਈ ਨਹੀਂ ਗਈ ੱੱਕਾ ਹੋ ਰਿਹਾ ਵਾ ਤੇ ਅਗਲੇ ਡਰਦੇ ਆ ਬੈ ਜੀ ਆਪਣੀ ਇੰਟਰੋਡਕਸ਼ਨ ਦੇ ਦਿਓ ਥੋੜੀ ਕੇਜੀ ਨਾ ਮੇਰਾ ਨਾਮ ਪਪਿੰਦਰ ਕੌਰ ਮੈਂ ਪੰਚਾਇਤ ਮੈਂਬਰ ਆ ਪਿੰਡਕੂਵਲ ਦੀ ਜੇ ਜਦੋਂ ਦੀ ਮਾਈਨਿੰਗ ਹੋ ਰਹੀ ਹੈ ਟਿੱਪਰ ਦਿਨ ਰਾਤ ਹੀ ਲੰਗ ਰਹੇ ਨੇ ਇੱਥੇ ਲੋਕੀ ਇਹਨੇ ਆਮ ਲੋਕ ਪਰੇਸ਼ਾਨ ਹੈਗੇ ਕਿ ਲੰਗਣਾ ਵੀ ਬਹੁਤ ਮੁਸ਼ਕਿਲ ਹੋ ਜਾਂਦਾ ਇਤੋਂ ਜਿਹੜੇ ਪ੍ਰਾਈਵੇਟ ਬੱਚੇ ਪੜ ਰਹੇ ਨੇ ਸਕੂਲ ਜਾਂਦੇ ਨੇ ਉਹਨਾਂ ਨੂੰ ਵੀ ਲੰਗਣਾ ਇਹਨੇ ਗੱਡੀਆਂ ਆ ਹੀ ਨਹੀਂ ਰਹੀਆਂ ਹੈਗੀਆਂ ਬੱਚਿਆਂ ਦੇ ਹੁਣ ਜਿਸ ਤਰ੍ਹਾਂ ਪੇਪਰ ਚੱਲ ਰਹੇ ਨੇ ਉਹ ਵੀ ਮੁਸ਼ਕਿਲ ਆ ਰਹੀ ਹੈਗੀ ਕਿਉਂਕਿ ਘੰਟਾ ਘੰਟਾ ਤੇ ਇੱਥੇ ਲੱਗ ਜਾਂਦੇ ਨੇ ਦੋ ਤਿੰਨ ਦਿਨ ਦਿਨ ਵੈਨਸ ਹੀ ਨਹੀਂ ਆਉਂਦੇ ਇੱਥੋਂ ਵਾਪਸ ਚਲੇ ਜਾਂਦੇ ਨੇ ਉਹ ਖੁਦ ਕਹਿੰਦੇ ਨੇ ਵੀ ਡਰਾਈਵਰ ਵੀ ਇੱਥੋਂ ਤੰਗ ਹੋ ਜਾਂਦੇ ਨੇ ਕਹਿੰਦੇ ਨੇ ਵੀ ਸਿੱਧਾ ਅੰਬੇਡ ਛੱਡ ਕੇ ਜਾਓ ਫਿਰ ਸਾਨੂੰ ਤੁਸੀਂ ਇਸ ਚਾਹੁੰਦੇ ਆ ਕਿ ਸਾਰਾ ਗੈਰ ਕਾਨੂੰਨੀ ਧੰਦਾ ਜਿਹੜਾ ਚੱਲਦਾ ਹੈ ਹਾਂਜੀ ਜਿਹੜਾ ਗੈਰ ਕਾਨੂੰਨੀ ਧੰਦਾ ਇਹ ਬੰਦ ਹੋਣਾ ਚਾਹੀਦਾ ਖੱਡ ਬੰਦ ਹੋਣਾ ਚਾਹੀਦਾ ਸੁਣ ਲਿਆ ਜੀ ਮੇਰਾ ਖਿਆਲ ਕਾਫੀ ਟਾਈਮ ਹੋ ਗਿਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਮੇਰੇ ਨਾਲ ਜੁੜਨ ਵਾਸਤੇ ਇਹ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇਹ ਨਾ ਆਰਗੇਨਿਕ ਆਰਗੇਨਿਕ ਮੈਂ ਅਰੇਂਜ ਕੀਤਾ ਵਾ ਇਹਦੇ ਵਿੱਚ ਕੋਈ ਇਹ ਮੈਨੂੰ ਇਹਨਾਂ ਇਹਨਾਂ ਚ ਮੈਨੂੰ ਪਰਸਨਲੀ ਕੋਈ ਨਹੀਂ ਜਾਣਦਾ ਮੈਂ ਜਦੋਂ ਸੁਣਿਆ ਇੱਕ ਮਨਿੰਦਰ ਹੈ ਸਾਡਾ ਬਹੁਤ ਅੱਛਾ ਜਰਨਲਿਸਟ ਹੈਗਾ ਸ਼ਾਇਦ ਉਹਨਾਂ ਦਾ ਚੈਨਲ ਦਾ ਨਾਮ ਲੋਕ ਆਵਾਜ਼ ਹੈ ਉਹਦੋਂ ਲੋਕ ਆਵਾਜ਼ ਮੈਂ ਉਹਦਾ ਜਦੋਂ ਸੁਣਿਆ ਇਨਵੈਸਟੀਗੇਟਿਵ ਰਿਪੋਰਟ ਤਾਂ ਮੈਂ ਖੁਦ ਚੱਲ ਕੇ ਕੰਟੈਕਟ ਕਰਕੇ ਲੱਭ ਕਰਕੇ ਇੱਥੇ ਪਹੁੰਚਿਆ ਵਾਂ ਤਾਂ ਮੈਂ ਉਮੀਦ ਕਰਦਾ ਵਾਂ ਕਿ ਇਹਦੇ 'ਚ ਨਾ ਤਿੰਨ ਚਾਰ ਐਂਗਲਸ ਆ ਗਏ ਨੇ ਇਹਦੇ 'ਚ ਮਾਫੀਆ ਐਂਗਲ ਆ ਗਿਆ ਇਹਦੇ 'ਚ ਖਜ਼ਾਨੇ ਦੀ ਚੋਰੀ ਦਾ ਐਂਗਲ ਆ ਗਿਆ ਇਹਦੇ 'ਚ ਜਿਹੜਾ ਵਾਤਾਵਰਣ ਖਰਾਬ ਹੋ ਰਿਹਾ ਇਕੋਲੋਜੀ ਖਰਾਬ ਹੋ ਰਹੀ ਦਰਿਆਵਾਂ ਦੀ ਉਹ ਵੀ ਐਂਗਲ ਆ ਗਿਆ ਵਾ ਇਹਦੇ 'ਚ ਹਰਾਸਮੈਂਟ ਆ ਗਿਆ ਜਿਹੜੀਆਂ ਬੱਚੀਆਂ ਲੜਕੀਆਂ ਸਕੂਲ ਛੋਟੇ ਬੱਚੇ ਜਾਂਦੇ ਨੇ ਔਰਤਾਂ ਨੂੰ ਘਰਾਂ ਨੂੰ ਰਾਤ ਨੂੰ ਡਿਸਟਰਬੈਂਸ ਐਕਸੀਡੈਂਟ ਇੰਜਰੀਜ਼ ਉਹ ਵੀ ਐਂਗਲ ਆ ਗਿਆ ਤੇ ਇਹਨੇ ਆ ਵੀ ਐਂਗਲ ਕਰਤਾ ਮੁੰਡੇ ਨੇ ਕਿ ਬਾਹਰ ਜਾਣ ਨੂੰ ਕਿਉਂ ਦਿਲ ਕਰਦਾ ਵਾ ਕਿਉਂਕਿ ਇੱਥੇ ਕਿਸੇ ਦੀ ਸੁਣਵਾਈ ਨਹੀਂ ਨਾ ਸੁਣਵਾਈ ਦਾ ਐਂਗਲ ਵੀ ਆ ਗਿਆ ਔਰ ਸਭ ਤੋਂ ਵੱਡੀ ਗੱਲ ਹੈ ਕਿ ਕਰਪਸ਼ਨ ਦਾ ਐਂਗਲ ਵੀ ਆ ਗਿਆ ਔਰ ਇਸ ਕਰਪਸ਼ਨ ਵਿੱਚ ਤੁਹਾਡੇ ਮੌਜੂਦਾ ਰੂਲਿੰਗ ਪਾਰਟੀ ਦੇ ਐਮਐਲਏ ਦਾ ਪਿੱਛੋਂ ਹੱਥ ਵੀ ਨਜ਼ਰ ਆ ਗਿਆ ਵਾਟ ਆਲ ਇਜ਼ ਹੈਪਨਿੰਗ ਹੁਣ ਦੇਖੋ ਡਿਸਪਰੋਪੋਰਸ਼ਨੇਟ ਐਸੈਟਸ ਦੀ ਜਾਂਚ ਕਦੀ ਕਿੱਕੀ ਦੀ ਕਰਾ ਲਓ ਜੀ ਕਦੀ ਫਲਾਨੇ ਦੀ ਸੋਨੀ ਦੀ ਕਰਾ ਲਓ ਜੀ ਓਪੀਸ ਸੋਨੀ ਦੀ ਕਦੀ ਕਿਸੇ ਸਾਰਿਆਂ ਦੇ ਖਿਲਾਫ ਕੰਪਲੇਂਟਸ ਇਨਕੁਆਰੀਆਂ ਖੁੱਲੀਆਂ ਹੋਈਆਂ ਨੇ ਕਿ ਮਾਨ ਸਾਹਿਬ ਤੁਸੀਂ ਆਪਣੇ ਐਮ ਐਲ ਏ ਜਿਹੜੇ ਦਿਨਾਂ ਦੇ ਵਿੱਚ 플ੌਟ ਲੈ ਲੈਂਦੇ ਨੇ ਔਰ ਦਿਨਾਂ ਦੇ ਵਿੱਚ ਹੀ ਉਹ ਕਰੋੜਾ ਰੁਪਏ ਦੀਆਂ ਕੋਠੀਆਂ ਬਣਾਉਣ ਲੱਗ ਜਾਂਦੇ ਨੇ ਕਿ ਉਹਨਾਂ ਦੀ ਵੀ ਜਾਂਚ ਤੁਹਾਡੀ ਵਿਜੀਲੈਂਸ ਬਿਊਰੋ ਕਰੇਗੀ ਕਿ ਕੱਲੇ ਚੋਣ ਚੋਣ ਕੇ ਆਪਣੇ ਆਪੋਨੈਂਟ ਦੀ ਜਾਂਚ ਤੱਕ ਹੀ ਸੀਮਤ ਰਵੇ ਫਿਰ ਇਹ ਸਾਬਤ ਹੋ ਜਾਂਦਾ ਕਿ ਸਰਾ ਸਰ ਗਲਤ ਆ ਬੋਲਦੇ ਹੋਏ ਬਲਰਾਜ ਸਿੰਘ ਨੇ ਕਿਹਾ ਕਿ ਖੇਰੇ ਨਾਲ ਬੜਾ ਤੱਕਾ ਹੋਇਆ ਚਲੋ ਉਹ ਤਾਂ ਵਾਹਿਗੁਰੂ ਬੈਠਾ ਵਾ ਬਚਾਉਣ ਨਾਲ ਔਰ ਮੈਂ ਤੱਕਾ ਵੀ ਜੇ ਅਗਰ ਹੋਇਆ ਮੇਰੇ ਨਾਲ ਮੈਂ ਛੱਲਿਆ ਵਾ ਕਿਉਂਕਿ ਲੋਕਾਂ ਦੀ ਖਾਤਰ ਆਵਾਜ਼ ਉਠਾਉਣ ਦਾ ਕੀਮਤ ਜ਼ਿੰਦਗੀ ਵਿੱਚ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਹੈ ਕੋਈ ਬੋਲਣਾ ਚਾਹੁੰਦਾ ਤੁਹਾਡੇ ਤੋਂ ਬੇਟੇ ਸਰ ਜੀ ਜਲਦੀ ਆ ਛਿਡੀ ਉਸ ਖਾਸ ਗੱਲ ਕਹਿਣੀ ਹੁਣ ਰਹਿ ਗਈ ਲੰਬਾ ਹੋ ਗਿਆ ਹਾਂ ਦੇਖੋ ਵੇਖੋ ਟਿੱਪਰ ਜਾਂਦਾ ਸੀਗਾ ਮੁੰਡਾ ਮੇਰਾ ਲੈ ਕੇ ਚੱਲਾ ਸੀਗਾ ਜਦੋਂ ਪੇਪਰ ਨੂੰ ਸਾਹਤ ਦਿੱਤਿਆ ਉਹਦੇ ਟਿੱਪਰ ਵਾਲ ਕਹਿੰਦਾ ਨਗਾ ਲਓ ਨਗਾ ਲਓ ਜਦੋਂ ਮਾਰਾ ਜੀ ਕੱਟ ਮਾਰਾ ਸੱਥਲੇ ਡਿੱਗ ਪਾਇਆ ਓਹੋ ਆ ਮੇਰੇ ਗੋਡੇ ਨੂੰ ਸੱਟ ਲੱਗ ਗਈ ਐਨਾ ਥੱਕਾ ਹੋ ਰਹੀ ਆ ਕੋਈ ਨਹੀਂ ਛਣਾ ਸਰ ਜੀ ਬਹੁਤ ਅਸਾ ਦੁਖੀ ਆ ਪਰੇਸ਼ਾਨ ਆ ਸਰ ਬਹੁਤ ਦੁਖੀ ਹਾਂ ਸਰ ਉਹ ਮੈਂ ਉਹਦੇ ਬਿਤੇ ਕਹਿ ਦਿੰਦਾ ਮੈਂ ਕੀ ਕਹਿ ਦਿੰਦਾ ਇੱਕ ਮਹੀਨਾ ਪੂਰਾ ਬੰਡ ਮਾਈਟ ਨੂੰ ਹੋ ਗਈ ਦੂਰੀ ਤੋਂ ਬੰਨ ਦੇ ਨੇੜੇ ਰੇਤਾ ਚੱਕਿਆ ਯਾਰ ਸਰ ਜਦੋਂ ਪਾਣੀ ਆ ਆ ਬੜਾ ਅੱਛਾ ਪੁਆਇੰਟ ਕਹਿਤਾ ਇਹਨ ਮੈਂ ਕਹਿ ਦਿੰਦਾ ਇਹ ਕਹਿੰਦਾ ਕਿ ਬੰਨ ਜਿਹੜਾ ਦਰਿਆ ਦਾ ਉਹ ਫਲੱਡਸ ਕਿਉਂ ਆਉਂਦੇ ਨੇ ਕਿਉਂਕਿ ਬੰਨ ਕਮਜ਼ੋਰ ਹੋ ਜਾਂਦੇ ਨੇ ਬੰਨ ਦੇ ਇਰਦ-ਗਿਰ ਤੇ 100 ਫੁੱਟ ਤੋਂ ਰੇਤਾ ਚੱਕਣਗੇ ਮਾਈਨਿੰਗ ਕਰਨਗੇ ਗੈਰ ਕਾਨੂੰਨੀ ਤੇ ਬੰਨ ਤਾਂ ਟੁੱਟਣੇ ਟੁੱਟਣਾ ਜਿੱਦਣ ਬੰਨ ਟੁੱਟ ਗਿਆ ਇਹ ਸਾਰੇ ਪਿੰਡ ਜਿਹੜੇ ਨੇ ਉਹ ਰੁੜ ਜਾਂਦੇ ਨੇ ਫਸਲਾਂ ਖਰਾਬ ਹੋ ਜਾਂਦੀਆਂ ਸੋ ਮੇਰੇ ਨਾਲ ਇੱਕ ਵਾਰੀ ਸਾਰਿਆਂ ਦਾ ਜੋੜਨ ਅਮੈਂ ਕਰ ਦੇਣਾ ਇੱਕ ਵਾਰ ਪਿਆਰ ਨਾਲ ਸਾਰੇ ਫਤੇ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਧੰਨਵਾਦ ਆਫ